Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬ੍ਰਿਟੇਨ ਦੀ ਮੁੱਖ ਵਿਰੋਧੀ ਪਾਰਟੀ ਲੇਬਰ ਪਾਰਟੀ ਵੀਰਵਾਰ ਨੂੰ ਕਰਵਾਏ ਗਏ ਐਗਜ਼ਿਟ ਪੋਲ ਮੁਤਾਬਕ ਵੱਡੀ ਜਿੱਤ ਲਈ ਤਿਆਰ ਹੈ। ਐਗਜ਼ਿਟ ਪੋਲ ਮੁਤਾਬਕ ਰਿਸ਼ੀ ਸੁਨਕ ਦੀ ਥਾਂ ਕੀਰ ਸਟਾਰਮਰ ਪ੍ਰਧਾਨ ਮੰਤਰੀ ਬਣਨਗੇ ਅਤੇ ਚੌਦਾਂ ਸਾਲ ਦਾ ਕੰਜ਼ਰਵੇਟਿਵ ਸ਼ਾਸਨ ਖਤਮ ਹੋ ਜਾਵੇਗਾ। ਬ੍ਰਿਟਿਸ਼ ਬ੍ਰਾਡਕਾਸਟਰਾਂ ਲਈ ਕਰਵਾਏ ਗਏ ਸਰਵੇਖਣ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ ਛੇ ਸੌ ਪੰਜਾਹ ਸੀਟਾਂ ਵਾਲੇ ਹਾਊਸ ਆਫ ਕਾਮਨਜ਼ ਵਿੱਚ ਸੈਂਟਰ ਖੱਬੇ ਲੇਬਰ ਚਾਰ ਸੌ ਦਸ ਸੀਟਾਂ ਜਿੱਤੇਗੀ, ਜਦਕਿ ਸੱਜੇ ਪੱਖੀ ਟੋਰੀਜ਼ ਸਿਰਫ ਇੱਕ ਸੌ ਇਕੱਤੀ ਸੀਟਾਂ ਹੀ ਜਿੱਤੇਗੀ। ਕੇਂਦਰਵਾਦੀਆਂ ਲਈ ਇੱਕ ਹੋਰ ਚੰਗੀ ਖਬਰ ਇਹ ਹੈ ਕਿ ਛੋਟੇ ਵਿਰੋਧੀ ਲਿਬਰਲ ਡੈਮੋਕ੍ਰੇਟਸ ਨੂੰ ਇਕਾਹਠ ਸੀਟਾਂ ਮਿਲਣ ਜਾ ਰਹੀਆਂ ਨੇ। ਸਕਾਟਿਸ਼ ਨੈਸ਼ਨਲ ਪਾਰਟੀ ਦਸ ਸੀਟਾਂ ਨਾਲ ਤੀਜੀ ਸਭ ਤੋਂ ਵੱਡੀ ਪਾਰਟੀ ਬਣ ਜਾਵੇਗੀ। VOTING ਬੰਦ ਹੋਣ ਤੋਂ ਤੁਰੰਤ ਬਾਅਦ ਜਾਰੀ ਕੀਤੇ ਗਏ ਇੱਕ ਪੋਲ ਨੇ ਸੰਕੇਤ ਦਿੱਤਾ ਹੈ ਕਿ ਕੇਂਦਰ ਖੱਬੇ ਲੇਬਰ ਨੇਤਾ ਕੀਰ ਸਟਾਰਮਰ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਹੋਣਗੇ। ਉਹਨਾਂ ਨੂੰ ਆਰਥਿਕ ਬੇਚੈਨੀ, ਸੰਸਥਾਵਾਂ ਵਿੱਚ ਵੱਧ ਰਹੇ ਅਵਿਸ਼ਵਾਸ ਅਤੇ ਵਿਗੜ ਰਹੇ ਸਮਾਜਿਕ ਤਾਣੇ ਬਾਣੇ ਦੇ ਧੁੰਦਲੇ ਪਿਛੋਕੜ ਦੇ ਵਿਰੁੱਧ ਬਦਲਾਅ ਲਈ ਕੰਮ ਕਰਨ ਨੂੰ ਚੁਣੌਤੀ ਹੋਵੇਗੀ। ਜਿਵੇਂ ਕਿ ਹਜ਼ਾਰਾਂ ਚੋਣ ਵਰਕਰ ਦੇਸ਼ ਭਰ ਦੇ ਗਿਣਤੀ ਕੇਂਦਰਾਂ ਤੇ ਲੱਖਾਂ ਬੈਲਟਾਂ ਦੀ ਗਿਣਤੀ ਕਰਦੇ ਹਨ। ਕੰਜ਼ਰਵੇਟਿਵਾਂ ਨੂੰ ਇੱਕ ਇਤਿਹਾਸਕ ਹਾਰ ਦਾ ਝਟਕਾ ਲੱਗਾ ਏ, ਜੋ ਇੱਕ ਕਮਜ਼ੋਰ ਪਾਰਟੀ ਨੂੰ ਅਰਾਜਕਤਾ ਵਿੱਚ ਭੇਜ ਦੇਵੇਗਾ ਤੇ ਸੰਭਾਵਿਤ ਤੌਰ ਤੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦੀ ਥਾਂ ਲੈਣ ਲਈ ਇੱਕ ਮੁਕਾਬਲੇ ਦੀ ਅਗਵਾਈ ਕਰੇਗਾ। ਤਾਂ ਬ੍ਰਿਟੇਨ ਦੇ ਵਿੱਚ ਵੀਰਵਾਰ ਨੂੰ ਆਮ ਚੋਣਾਂ ਲਈ VOTING ਖਤਮ ਹੋ ਗਈ ਹੈ। VOTING ਖਤਮ ਹੋਣ ਤੋਂ ਬਾਅਦ ਇੱਥੇ ਵੋਟਾਂ ਦੀ ਗਿਣਤੀ ਹੋਈ ਤੇ ਬ੍ਰਿਟੇਨ ਦੀਆਂ ਆਮ ਚੋਣਾਂ ਵਿੱਚ ਵੋਟਰਾਂ ਨੇ ਲੇਬਰ ਪਾਰਟੀ ਦੇ ਉਮੀਦਵਾਰ ਕੀਰ ਸਟਾਰਮਰ ਨੂੰ ਚੁਣ ਲਿਆ। ਚੌਦਾਂ ਸਾਲ ਬਾਅਦ ਸਟਾਰਮਰ ਸੁਨਕ ਨੂੰ ਸੱਤਾ ਤੋਂ ਬੇਦਖਲ ਕਰਕੇ ਪ੍ਰਧਾਨ ਮੰਤਰੀ ਬਣ ਗਏ ਨੇ। ਹੁਣ ਸਵਾਲ ਇਹ ਹੈ ਕਿ ਕੀਰ ਸਟਾਰਮਰ ਕੌਣ ਨੇ? ਆਓ ਜਾਣਦੇ ਹਾਂ ਕੀਰ ਸਟਾਰਮਰ ਬਾਰੇ। ਤੁਹਾਨੂੰ ਦੱਸ ਦਈਏ ਕਿ ਸਟਾਰਮਰ ਮੌਜੂਦਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦੇ ਖਿਲਾਫ ਚੋਣ ਲੜ ਰਹੇ ਸੀ। ਅਪ੍ਰੈਲ ਦੋ ਹਜ਼ਾਰ ਵੀਹ ਵਿੱਚ ਖੱਬੇ ਪੱਖੀ ਜੈਰੇਮੀ ਕੋਰਬਿਨ ਤੋਂ ਨੇਤਾ ਵਜੋਂ ਅਹੁਦਾ ਸੰਭਾਲਣ ਤੋਂ ਬਾਅਦ ਸਟਾਰਮਰ ਨੇ ਆਪਣੀ ਪਾਰਟੀ ਨੂੰ ਰਾਜਨੀਤਿਕ ਕੇਂਦਰ ਵੱਲ ਲਿਜਾਣ ਤੇ ਇਸ ਦੀਆਂ ਰੈਂਕਾਂ ਵਿੱਚੋਂ ਵਿਰੋਧੀ ਵਿਰੋਧੀ ਨੂੰ ਖਤਮ ਕਰਨ ਲਈ ਪ੍ਰਸ਼ੰਸਾ ਪ੍ਰਾਪਤ ਕੀਤੀ। ਉਸ ਦੇ ਸਮਰਥਕ ਉਸ ਨੂੰ ਇੱਕ ਵਿਵਹਾਰਕ, ਭਰੋਸੇਮੰਦ ਨੇਤਾ ਵਜੋਂ ਦੇਖਦੇ ਨੇ, ਜੋ ਬ੍ਰਿਟੇਨ ਨੂੰ ਇਸ ਦੀ ਆਰਥਿਕ ਮੰਦੀ ਵਿੱਚੋਂ ਬਾਹਰ ਕੱਢਣ ਲਈ ਪੂਰੀ ਤਰ੍ਹਾਂ ਸਮਰੱਥ ਹੈ। ਉੱਨੀ ਸੌ ਤਰੇਹਠ ਵਿੱਚ ਸਰੀ ਵਿੱਚ ਇੱਕ ਮਜ਼ਦੂਰ ਸ਼੍ਰੇਣੀ ਦੇ ਪਰਿਵਾਰ ਵਿੱਚ ਜਨਮੇ ਸਟਾਰਮਰ ਦਾ ਪਾਲਣ ਪੋਸ਼ਣ ਕਾਫੀ ਮੁਸ਼ਕਿਲਾਂ ਭਰਿਆ ਰਿਹਾ। ਉਹਨਾਂ ਦੇ ਪਿਤਾ ਇੱਕ ਲੋਹਾਰ ਸਨ। ਸਟਾਰਮਰ ਦੀ ਆਪਣੇ ਪਿਤਾ ਨਾਲ ਬਹੁਤੀ ਸਾਂਝ ਨਹੀਂ ਸੀ, ਜਦੋਂ ਕਿ ਉਹਨਾਂ ਦੀ ਮਾਂ, ਜੋ ਕਿ ਇੱਕ ਨਰਸ ਸੀ, ਇੱਕ ਭਿਆਨਕ ਬਿਮਾਰੀ ਤੋਂ ਪੀੜਤ ਸੀ। ਸਟਾਰਮਰ ਦਾ ਅਸਾਧਾਰਨ ਪਹਿਲਾ ਨਾਮ ਉਸ ਦੇ ਸਮਾਜਵਾਦੀ ਮਾਪਿਆਂ ਦੁਆਰਾ ਲੇਬਰ ਪਾਰਟੀ ਦੇ ਸੰਸਥਾਪਕ ਪਿਤਾ ਕੀਰ ਹਾਰਡੀ ਨੂੰ ਸ਼ਰਧਾਂਜਲੀ ਵਜੋਂ ਚੁਣਿਆ ਗਿਆ ਸੀ। ਸਟਾਰਮਰ ਦਾ ਰਾਜਨੀਤੀ ਵਿੱਚ ਦਾਖਲਾ ਮੁਕਾਬਲਤਨ ਦੇਰ ਨਾਲ ਆਇਆ। ਉਹ ਬਵੰਜਾ ਸਾਲ ਦੀ ਉਮਰ ਦੇ ਵਿੱਚ ਦੋ ਹਜ਼ਾਰ ਪੰਦਰਾਂ ਵਿੱਚ ਹੋਲਬੋਰਨ ਦੇ ਅਤੇ ਸੈਂਟ ਪੈਨਕ੍ਰੋਸ ਲਈ ਸੰਸਦ ਮੈਂਬਰ ਵਜੋਂ ਚੁਣੇ ਗਏ ਸੀ। ਇੱਕ ਕੁਸ਼ਲ ਵਕੀਲ ਵਜੋਂ ਉਹਨਾਂ ਦੀ ਸਾਖ ਨੇ ਉਹਨਾਂ ਦੇ ਸਿਆਸੀ ਉਭਾਰ ਦਾ ਰਾਹ ਪੱਧਰਾ ਕੀਤਾ। ਉਹ ਜਲਦੀ ਹੀ ਅਹੁਦੇ ਤੇ ਪਹੁੰਚ ਗਏ ਤੇ ਸਾਬਕਾ ਲੇਬਰ ਨੇਤਾ ਜੈਰੇਮੀ ਕੋਰਬਿਨ ਦੇ ਅਧੀਨ ਬ੍ਰੈਕਸਿਟ ਸਕੱਤਰ ਵਜੋਂ ਸੇਵਾ ਦਿੱਤੀ। ਹਾਊਸਿੰਗ ਮੋਰਚੇ ਤੇ ਸਟਾਰਮਰ ਦਾ ਉਦੇਸ਼ ਪਹਿਲੀ ਵਾਰ ਘਰ ਖਰੀਦਦਾਰਾਂ ਨੂੰ ਉਤਸ਼ਾਹਿਤ ਕਰਨਾ ਸੀ। ਇਸ ਦੇ ਲਈ ਇਹ ਇੱਕ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੂੰ ਨਵੇਂ ਆਵਾਸ ਵਿਕਾਸ ਵਿੱਚ ਪਹਿਲ ਦਿੱਤੀ ਜਾਂਦੀ ਹੈ। ਇੱਕ ਦਸ਼ਮਲਵ ਪੰਜ ਮਿਲੀਅਨ ਨਵੇਂ ਘਰ ਬਣਾਉਣ ਲਈ ਯੋਜਨਾਬੰਦੀ ਕਾਨੂੰਨਾਂ ਵਿੱਚ ਸੁਧਾਰ ਕਰਨ ਦਾ ਵਾਅਦਾ ਵੀ ਦਿੱਤਾ ਗਿਆ ਹੈ। ਸਿੱਖਿਆ ਇੱਕ ਤਰਜੀਹ ਦੇ ਤੌਰ ਤੇ ਵੇਖੀ ਜਾ ਰਹੀ ਹੈ। ਸਟਾਰਮਰ ਨੇ ਪੈਂਹਠ ਸੌ ਅਧਿਆਪਕਾਂ ਨੂੰ ਨਿਯੁਕਤ ਕਰਨ ਅਤੇ ਪ੍ਰਾਈਵੇਟ ਸਕੂਲਾਂ ਲਈ ਟੈਕਸ ਬ੍ਰੇਕਾਂ ਨੂੰ ਖਤਮ ਕਰਕੇ ਉਹਨਾਂ ਦੀਆਂ ਤਨਖਾਹਾਂ ਲਈ ਵਿੱਤ ਦੇਣ ਦਾ ਵਾਅਦਾ ਵੀ ਕੀਤਾ ਹੈ, ਜੋ ਕਿ ਉਹਨਾਂ ਦੀ ਜਿੱਤ ਦਾ ਇੱਕ ਵੱਡਾ ਕਾਰਨ ਬਣਿਆ। ਤਾਂ ਇਸ ਪ੍ਰਕਾਰ ਲੇਬਰ ਪਾਰਟੀ ਅਧਿਕਾਰਤ ਤੌਰ ਤੇ ਅਗਲੀ ਸਰਕਾਰ ਬਣਾਏਗੀ, ਕਿਉਂਕਿ ਉਸਨੇ ਸ਼ੁੱਕਰਵਾਰ ਨੂੰ ਛੇ ਸੌ ਪੰਜਾਹ ਮੈਂਬਰੀ ਹਾਊਸ ਆਫ ਕਾਮਨਸ ਵਿੱਚ ਤਿੰਨ ਸੌ ਛੱਬੀ ਸੀਟਾਂ ਦੇ ਬਹੁਮਤ ਦਾ ਅੰਕੜਾ ਪਾਰ ਕਰ ਲਿਆ ਏ। ਯੂਕੇ ਦੇ ਵਿੱਚ ਚੋਣਾਂ ਵਿੱਚ ਵੋਟਾਂ ਦੀ ਗਿਣਤੀ ਚੱਲ ਰਹੀ ਸੀ। ਕੀਰ ਸਟਾਰਮਰ ਯੂਕੇ ਦੇ ਅਗਲੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।